ਮਮਦੋਟ ਦੇ ਲੋਕਾਂ ਨੇ ਧਾਰਮਿਕ ਆਸਥਾ ਦੀ ਆੜ ਵਿੱਚ ਉਗਰਾਹੀ ਕਰਨ ਵਾਲੇ ਤਿੰਨ ਲੋਕਾਂ ਨੂੰ ਕਾਬੂ ਕੀਤਾ ਹੈ। ਜਾਣਕਾਰੀ ਅਨੁਸਾਰ ਕਿਸੇ ਆਸ਼ਰਮ ਦੇ ਨਾਮ ਤੇ ਲੋਕ ਪਿੰਡ-ਪਿੰਡ ਜਾ ਕੇ ਉਗਰਾਹੀ ਕਰ ਰਹੇ ਸਨ, ਪਰ ਉਗਰਾਹੀ ਕਰਨ ਤੋਂ ਬਾਅਦ ਸ਼ਾਮ ਨੂੰ ਜਦੋਂ ਸਥਾਨਕ ਲੋਕਾਂ ਨੇ ਇਹਨਾਂ ਨੂੰ ਸ਼ਰਾਬ ਦੇ ਠੇਕੇ ਤੇ ਪੈਗ ਖੜਕਾਉਂਦੇ ਵੇਖਿਆ ਤਾਂ ਸਭ ਹੈਰਾਨ ਰਹਿ ਗਏ ਅਤੇ ਲੋਕਾਂ ਨੇ ਇਹਨਾਂ ਨੌਸ਼ਰਬਾਜ਼ ਠੱਗਾਂ ਨੂੰ ਕਾਬੂ ਕਰ ਲਿਆ। ਨਾਲ ਹੀ ਸਾਰਿਆਂ ਨੂੰ ਬੇਨਤੀ ਕੀਤੀ ਕਿ ਅਜਿਹੇ ਠੱਗਾਂ ਨੂੰ ਕਿਸੇ ਵੀ ਤਰ੍ਹਾਂ ਦੀ ਉਗਰਾਹੀ ਨਾ ਦਿੱਤੀ ਜਾਵੇ। ਸਥਾਨਕ ਲੋਕਾਂ ਨੇ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ।
ਕੋਈ ਖਾ ਪੀ ਕੇ ਨਾ ਪੂਰਾ ਨਸ਼ਾ ਕਰਕੇ।
ਵਾਹਿਗੁਰੂ ਬੋਲੋ ਬਾਬਾ ਜੀ।
ਵਾਹਿਗੁਰੂ ਤਾਂ ਵੀਰੇ ਅਸੀਂ ਰੋਜ਼ ਵਾਹਿਗੁਰੂ ਅਸੀਂ ਰੋਜ਼ ਬੋਲਦੇ ਆ।
ਵਾਹਿਗੁਰੂ ਤਾਂ ਅਸੀਂ ਰੋਜ਼ ਬੋਲਦੇ ਆ।
ਅਸੀਂ ਵੀ ਦੁਨੀਆ
ਬੰਦਿਆਂ ਵਾਲੇ ਕੰਮ ਕਰਿਆ ਕਰੋ, ਲੋਕਾਂ ਦੇ ਘਰਾਂ ਵੜਦੇ ਫਿਰਦੇ ਤੁਸੀਂ, ਗਲੀਆਂ 'ਚ ਜਾਂਦੇ ਫਿਰਦੇ ਜੀ। ਹਾਂ।
ਵੱਡੇ ਪ੍ਰਧਾਨ ਹੋ ਤੁਸੀਂ, ਮਾਰੇ ਤੁਹਾਨੂੰ ਮਾਰੇ।
ਕਿੱਥੋਂ ਆਏ ਦੱਸੋ ਮਾੜਾ ਜਿਹਾ।
ਆਏ ਕਿੱਥੋਂ ਜੀ? ਕਿਹੜੇ ਪਿੰਡ ਤੋਂ ਆਏ ਜੀ?
ਆਪਾਂ ਮੋਗੇ ਦਾ।
ਹੈਂ?
ਮੋਗੇ ਤੋਂ।
ਇੱਥੇ ਕੀ ਕਰਦੇ ਪਏ ਜੀ? ਕਿਹੜੀ ਸੰਸਥਾ ਤੁਹਾਡੀ?
ਸੰਸਥਾ ਆਪਣੀ ਬਿਰਧ ਆਸ਼ਰਮ।
ਬਾਕੀ ਨਵਾਂ ਚੱਲੇ ਹਾਂ।
ਬੋਲ ਕੇ ਦੱਸੋ।
ਬੋਲ ਕੇ ਦੱਸੋ ਨਾ, ਬੋਲੋ।
ਆਸ਼ਰਮ ਰਾਮਾ ਮੰਡੀ ਹੁਸ਼ਿਆਰਪੁਰ ਰੋਡ, ਪਿੰਡ ਜੰਡੂ ਸਿੰਘ ਵਾਲੇ।
ਵੀ ਪੜੋਗੇ ਬਹੁਤ ਤਰਫ ਲੱਗੇ।
ਹਰੀਪੁਰ ਰੋਡ ਆ।
ਬਾਕੀ ਤੁਹਾਨੂੰ ਪਤਾ ਪੌਦਾ ਨਹੀਂ ਹੁੰਦੇ, ਬਾਕੀ ਤਾਂ ਆਪਾਂ ਆਪਾਂ ਕਰਾ ਲੈਣ ਬੜੇ।
ਇਹਨਾਂ ਦੀ ਵੀਡੀਓ ਬਣਾਓ ਥਾਣੇ
ਬਾਊ ਜੀ ਮਿਲੇ, ਕਹਿੰਦੇ ਕੱਪੜੇ ਹੈ ਨਹੀਂ, ਅਸੀਂ ਉਸੇ ਲਈ ਆ ਗਏ ਬਾਹਰ। ਅਸੀਂ ਤਾਂ ਅੰਦਰ
ਬਹਿਸ ਕਿਵੇਂ ਕਰਨਾ ਉੱਥੇ?
ਆਸ਼ਰਮ ਵਾਲੇ ਸ਼ਰਾਬ ਪੀਂਦੇ ਪਏ ਇੱਥੇ ਤੁਸੀਂ ਹੈ?
ਆਸ਼ਰਮ ਦੀ ਸੇਵਾ ਕਰਦੇ।
ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਸੌਰੀ ਸਰ, ਮੈਂ
ਆਪਣੇ ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ
ਅੰਦਰ ਵੜ ਕੇ ਤੁਹਾਨੂੰ ਅਕਲ ਨਹੀਂ ਹੈਗੀ ਹੈ।
ਹੈਂ? ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ
ਸਰ ਆਪਾਂ ਤੁਸੀਂ ਕਹਿ ਤਾਂ ਨਹੀਂ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।